ਵੀਡੀਓ ਨੂੰ ਵੀਰੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਆਪਾਂ ਅਗਲੀ ਵੀਡੀਓ ਤੁਹਾਨੂੰ ਦਿਖਾ ਸਕੀਏ।
ਤੇ ਪਾਣੀ ਦਾ ਪ੍ਰਭਾਵ ਆਹ ਦੇਖ ਸਕਦੇ ਹੋ ਤੁਸੀਂ। ਆਹ ਜਿਹੜਾ ਪੁਰਾਣਾ ਪੁਲ ਸੀ, ਇਹਦਾ ਤਕਰੀਬਨ ਡੁੱਬ ਚੁੱਕਿਆ ਹੈਗਾ। ਆਹ ਹੁਣ ਅਪੀਲ ਕੀਤੀ ਸਰਕਾਰ ਨੂੰ, ਨਵਾਂ ਪੁਲ ਬਣਿਆ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਮੈਂ ਤਾਂ ਇਹੋ ਕਹਿਣਾ ਚਾਹੂੰਗਾ ਜੀ, ਪਿਛਲੀ ਵਾਰ ਬਹੁਤ ਨੁਕਸਾਨ ਕਰਿਆ ਪਾਣੀ ਨੇ, ਇਸ ਵਾਰ ਤਾਂ ਪਾਣੀ ਦੀ ਹੱਦ ਹੀ ਟੱਪ- ਟੱਪਣ ਦੀ ਕਹਿੰਦੇ ਹਵਾ ਤੇ ਪਾਣੀ ਵੀਹ ਫੁੱਟ ਦਾ ਬਣੇ ਪਾਣੀ ਆ ਚੁੱਕਿਆ ਹੈਗਾ ਤੇ ਹਾਲੇ ਹੋਰ ਪਾਣੀ ਆਉਣ ਦਾ ਕਹਿੰਦੇ ਪਿੱਛੋਂ ਛੱਡੀ ਜਾਂਦੇ ਨੇਗੇ। ਪਿੱਛੋਂ ਡੈਮ ਖੋਲ੍ਹਤੇ ਨੇ ਕਹਿੰਦੇ, ਬਵੰਜਾ ਡੈਮ ਖੋਲ੍ਹਤੇ ਪੰਜਾਬੀ ਵੀਰੋ ਮੇਰੇ, ਬਵੰਜਾ ਡੈਮ ਖੋਲ੍ਹਤੇ ਨੇ ਤੇ ਪਾਣੀ ਲਗਭਗ ਉੱਥੋਂ ਵੱਧਦਾ ਹੀ ਤੁਰਿਆ ਜਾਂਦਾ ਹੈਗਾ। ਕੱਲ੍ਹ ਚੌਦਾਂ ਪੰਦਰਾਂ ਸੀ, ਅੱਜ ਦਾ ਵੀਹ ਹੋ ਚੁੱਕਿਆ ਹੈਗਾ। ਬਾਕੀ ਅੱਗੇ ਦੇਖਦੇ ਹਾਂ।
ਵੀਹ ਹੋ ਚੁੱਕਿਆ। ਹਾਂਜੀ,
ਤੇ ਆਪਣਾ ਉਹ ਜਿਹੜਾ ਪੁਲ ਹੈਗਾ, ਉਹਦੇ ਨਾਲੋਂ ਥੋੜ੍ਹੀ ਘਣੀ ਵਿੱਥੀ ਰਹਿੰਦੀ ਹੈ ਮੇਰੇ ਵੀਰੋ, ਤੇ ਪੰਜ ਪੱਚੀ ਕੁ ਫੁੱਟ ਤੱਕ ਦਾ ਉਹ ਆ ਉਹਦੇ, ਤੇ ਪੱਚੀ ਫੁੱਟ ਤੱਕ ਪਾਣੀ ਲੰਘਦਾ ਉਹ ਚੋਂ, ਤੇ ਇੰਨਾ ਕੁ ਇਹਦਾ ਹੈਗਾ। ਤੇ ਆ ਪੁਰਾਣਾ ਪੁਲ ਜਿਹੜਾ ਆਪਣਾ, ਇਹਦਾ ਲਗਭਗ ਦਿਖਾਈ ਬਈ ਮਣਾ ਉਹਦਾ ਡੁੱਬ ਹੀ ਚੁੱਕਿਆ ਹੈਗਾ।
ਆਹ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਪਾਣੀ ਦਾ ਪ੍ਰਭਾਵ। ਪੁਰਾਣਾ ਪੁਲ ਸੀ ਜਿਹੜਾ, ਉਹ ਤਾਂ ਡੁੱਬ ਚੁੱਕਿਆ ਤਕਰੀਬਨ। ਪਾਣੀ ਬਹੁਤ ਆ ਚੁੱਕਿਆ ਵੀਰੇ ਪਿੱਛੋਂ। ਜਿਹੜਾ ਉਹ ਮਾਤਾ ਰਾਣੀ ਦੀਆਂ ਸਮਾਧਾਂ ਸੀ, ਉਹ ਵੀ ਤਕਰੀਬਨ ਡੁੱਬ ਚੁੱਕੀਆਂ ਨੇ। ਆਪਾਂ ਤੁਹਾਨੂੰ ਪਾਣੀ ਦੇ ਲੈਵਲ ਦੀ ਵੀ ਝਾਤ ਮਰਵਾਵਾਂਗੇ ਅੱਗੇ ਜਾ ਕੇ। ਉਹ ਇੱਥੋਂ ਪੁਲ ਤੁਸੀਂ ਦੇਖ ਸਕਦੇ ਹੋ ਜੀ, ਵੱਡਾ ਜਿਹੜਾ ਹਾਈਵੇ ਵਾਲਾ ਪੁਲ ਹੈਗਾ ਮੇਨ, ਤੁਸੀਂ ਦੇਖ ਸਕਦੇ ਹੋ, ਉਹ ਦਿਖ ਰਿਹਾ ਹੈਗਾ। ਉੱਥੋਂ ਵੀ ਥੋੜ੍ਹਾ ਜਿਹਾ ਪਾਣੀ ਬਸ ਦੋ ਕੁ ਫੁੱਟ ਦੀ ਦੂਰੀ ਦੇ ਨਾਲ ਲੱਗ ਜਾਣਾ ਉਹ।